ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਘਨਨ ਕੇ ਨਾਸ਼ਕ, ਬਿਘਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ।
ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ, ਬੰਦਉ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸਨੇ ਸਨੇ ਸੁਪ੍ਰਸੰਗ ਚਲਾਇਓ, ਸੰਕਤ ਪ੍ਰਭ ਤੇ ਨੀਠ ਸੁਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ, ਅੰਮ੍ਰਿਤਮਈ ਬਾਣੀ ਪੜ੍ਹ ਕੇ, ਗਾ ਕੇ, ਸਰਵਣ ਕਰਕੇ ਇਲਾਹੀ ਗੁਰਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਜਿਨ੍ਹਾਂ ਰਹਿਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਤ ਭਿਆਨਕ ਸਮੇਂ ਦੇ ਵਿੱਚ ਸਤ ਸੰਗਤ ਦੀਆਂ ਇਹ ਪਾਵਨ ਘੜੀਆਂ ਸਾਨੂੰ ਪ੍ਰਾਪਤ ਹੁੰਦੀਆਂ ਹਨ। ਸੋ ਇਹ ਸਾਰਾ ਮਹੀਨਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਗੁਰਸਿੱਖਾਂ ਦੇ ਨਾਂ ਤੇ ਸ਼ਹੀਦਾਂ ਦੇ ਦਿਹਾੜਿਆਂ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ।
ਸਾਹਿਬਾਂ ਦੇ ਪਰਿਵਾਰ ਸਮੇਤ ਇਹਨਾਂ ਦਿਨਾਂ ਦੇ ਅੰਦਰ ਬੇਅੰਤ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸ਼ਹੀਦੀਆਂ ਦਾ ਦੌਰ 8 ਮਹੀਨੇ ਲਗਾਤਾਰ ਚੱਲਦਾ ਰਿਹਾ ਤੇ ਇੱਥੇ ਬਸ ਨਹੀਂ, ਸਤਿਗੁਰਾਂ ਨੇ ਆਪਣੀ ਛੋਟੀ ਉਮਰਾਂ ਦੇ ਵਿੱਚ 14 ਦੇ ਕਰੀਬ ਜੰਗਾਂ ਲੜੀਆਂ ਹਨ, 14 ਦੇ ਵਿੱਚ ਹੀ ਜਿੱਤ ਪ੍ਰਾਪਤ ਕੀਤੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਘਮਸਾਨ ਦਾ ਜੰਗ ਹੁੰਦਾ ਹੈ। ਲੰਬਾ ਸਮਾਂ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਏ ਨੂੰ ਹੋ ਚੁੱਕਾ ਹੈ। ਆਪ ਜੀ ਨੇ ਕੱਲ੍ਹ ਦੇ ਪ੍ਰਸੰਗ ਅੰਦਰ ਸਰਵਣ ਕੀਤਾ ਹੈ। ਕਿਲ੍ਹੇ ਦੇ ਅੰਦਰ ਦੇ ਦਰਖਤਾਂ ਦੇ ਪੱਤੇ ਛਿਲਕੇ ਖਾ ਕੇ ਸਿੱਖ ਗੁਜ਼ਾਰਾ ਕਰਦੇ ਨੇ। ਸਤਿਗੁਰਾਂ ਨੇ ਉਸ ਗੱਲ ਤੇ ਵੀ ਰੋਕ ਲਾ ਦਿੱਤੀ। ਹੁਣ ਭੁੱਖੇ ਪਿਆਸੇ ਰਹਿ ਕੇ ਸਤਿਗੁਰਾਂ ਦਾ ਜੰਗ ਵਿੱਚ ਸਾਥ ਦੇ ਰਹੇ ਸਿੱਖ ਇੰਨੇ ਆਪਣੇ ਆਪ ਨੂੰ ਅੰਦਰੋਂ ਸਰੀਰਕ ਪੱਖ ਤੋਂ ਨਿਰਬਲ ਸਮਝਦੇ ਹਨ। ਸਾਰੇ ਇਕੱਤਰ ਹੋ ਕੇ ਮਾਤਾ ਗੁਜਰ ਕੌਰ ਜੀ ਕੋਲ ਗਏ ਕਿ ਤੁਸੀਂ ਸਾਡੇ ਪ੍ਰਾਣਾਂ ਦੀ ਰਾਖੀ ਕਰ ਸਕਦੇ ਹੋ, ਸਾਡੀ ਦਸ਼ਾ ਜਿਹੜੀ ਹੈ ਸਰੀਰਕ ਪੱਖ ਤੋਂ ਬੜੀ ਕਮਜ਼ੋਰ ਹੋ ਚੁੱਕੀ ਹੈ, ਸਾਰੇ ਪਾਸਿਓਂ ਰਸਦ ਪਾਣੀ ਬੰਦ ਹੈ, ਲੰਬੇ ਸਮੇਂ ਤੋਂ ਕਿਲ੍ਹੇ ਦੇ ਅੰਦਰ ਲੰਗਰ ਦੀ ਤਿਆਰੀ ਨਹੀਂ, ਅਸੀਂ ਦਰਖਤਾਂ ਦੇ ਫਲ ਪੱਤੇ ਛਿਲਕੇ ਖਾ ਕੇ ਗੁਜ਼ਾਰੇ ਕਰਦੇ ਸਾਂ, ਉਹਦੇ ਤੇ ਵੀ ਸਤਿਗੁਰਾਂ ਨੇ ਰੋਕ ਲਾ ਦਿੱਤੀ ਹੈ। ਇਸ ਤਰ੍ਹਾਂ ਮਾਤਾ ਜੀ ਸਿੱਖਾਂ ਦੀ ਬੇਨਤੀ ਨੂੰ ਸੁਣਦੇ ਨੇ, ਸਿੱਖਾਂ ਦੇ ਨਾਲ ਸਤਿਗੁਰਾਂ ਦੇ ਦਰਬਾਰ ਵਿੱਚ ਆਉਂਦੇ ਹਨ, ਆ ਕੇ ਸਤਿਗੁਰਾਂ ਨੂੰ ਮੱਥਾ ਟੇਕਦੇ ਨੇ, ਬੈਠਦੇ ਹਨ। ਜਿਸ ਸਮੇਂ ਮਾਤਾ ਜੀ ਬੈਠੇ ਨੇ, ਸਤਿਗੁਰਾਂ ਦੇ ਨਾਲ ਬਚਨ ਬਿਲਾਸ ਚੱਲ ਰਹੇ ਹਨ, ਪਰ ਜਿਸ ਗੱਲ ਲਈ ਸਿੱਖ ਲੈ ਕੇ ਆਏ ਹਨ ਉਹ ਗੱਲ ਕਰਨ ਵਾਸਤੇ ਅੰਦਰੋਂ ਮਨ ਛੇਤੀ ਛੇਤੀ ਤਿਆਰ ਨਹੀਂ ਹੋ ਰਿਹਾ। ਕਦੇ ਸਤਿਗੁਰਾਂ ਵੱਲ ਵੇਖਦੇ ਨੇ, ਕਦੇ ਸਿੱਖਾਂ ਵੱਲ ਤੱਕਦੇ ਨੇ। ਮਨ ਵਿੱਚ ਕਈ ਖਿਆਲ ਆਉਂਦੇ ਹਨ ਵੀ ਜੇ ਸਾਹਿਬਾਂ ਨੂੰ ਇਹ ਗੱਲ ਆਖੀ, ਪਤਾ ਨਹੀਂ ਸਾਹਿਬ ਅੱਗੋਂ ਕੀ ਕਹਿਣਗੇ। ਇਸ ਤਰ੍ਹਾਂ ਸਤਿਗੁਰਾਂ ਦੇ ਸਨਮੁਖ ਬੈਠਿਆਂ ਬੈਠਿਆਂ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਨੇ ਅੱਜ ਦੇ ਪ੍ਰਸੰਗ ਅੰਦਰ। ਸਨੇ ਸਨੇ ਸੋ ਪ੍ਰਸੰਗ ਚਲਾਇਓ, ਸ਼ੰਕਤ ਪ੍ਰਭ ਤੇ ਨੀਠ ਬੋਲ ਸੁਨਾਇਓ। ਹੌਲੀ ਹੌਲੀ ਮਾਤਾ ਨੇ ਤਹੱਈਆ ਕਰਕੇ ਸਿੱਖਾਂ ਵੱਲੋਂ ਜਿਹੜਾ ਪ੍ਰਸੰਗ, ਜਿਹੜੀ ਬੇਨਤੀ, ਜਿਹੜੀ ਸਿਫਾਰਿਸ਼ ਕੀਤੀ ਗਈ, ਉਹਨੂੰ ਸਤਿਗੁਰਾਂ ਦੇ ਸਨਮੁਖ ਸੁਣਾਣਾ ਕੀਤਾ ਹੈ। ਸਤਿਗੁਰਾਂ ਤੋਂ ਡਰਦਿਆਂ ਸੰਕੋਚ ਕੇ ਜਦੋਂ ਇਹ ਬੋਲ ਸਾਹਿਬਾਂ ਦੇ ਸਨਮੁਖ ਮਾਤਾ ਜੀ ਨੇ ਕਹੇ ਸਨ, ਮਹਾ ਛੁਧਾ ਵਿਆਪੀ ਸਭ ਮਹੀਆ, ਨਿਰਬਲ ਭੇ ਸਰੀਰ ਦਹਿ ਕਹੀਆ। ਕਹਿਣ ਲੱਗੇ, ਹੇ ਸਤਿਗੁਰੂ ਜੀ, ਇਹਨਾਂ ਸਿੱਖਾਂ ਦੇ ਸਰੀਰ ਜਿਹੜੇ ਨੇ ਉਹ ਕਮਜ਼ੋਰ ਹੋ ਚੁੱਕੇ ਹਨ। ਇਹਨਾਂ ਦੇ ਸਰੀਰ ਦੇ ਵਿੱਚੋਂ ਹੱਡੀਆਂ ਇਹਨਾਂ ਦੀਆਂ ਵਿਖਾਈ ਦੇ ਰਹੀਆਂ ਨੇ, ਸੁੱਕ ਚੁੱਕੇ ਨੇ ਸਰੀਰ। ਸਾਰੇ ਪਾਸੇ ਵੱਡੀ ਭੁੱਖ ਦਾ ਪਸਾਰਾ ਹੈ। ਭੋਜਨ ਪ੍ਰਸ਼ਾਦਾ ਕਿਸੇ ਪਾਸਿਓਂ ਰਸਤ ਪਸਤ ਨਹੀਂ ਆ ਰਹੀ, ਤਿਆਰ ਨਹੀਂ ਹੋ ਰਿਹਾ ਹੈ ਜੀ। ਸ੍ਰੀ ਗੁਜਰੀ ਬੋਲੀ ਇਮ ਕਰੋ, ਇਨ ਕੋ ਤ੍ਰਿਪਤ ਕਰੋ ਤਉ ਲਰੋ। ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਵੀ ਪਹਿਲੋਂ ਇਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰੋ, ਇਹਨਾਂ ਦੀ ਭੁੱਖ ਮਿਟਾਓ, ਰਜ਼ਾਓ ਇਹਨਾਂ ਨੂੰ, ਇਹਨਾਂ ਨੂੰ ਰਜ਼ਾ ਦਿਓ। ਇਹਨਾਂ ਨੂੰ ਰਜ਼ਾ ਕੇ, ਤ੍ਰਿਪਤ ਕਰਕੇ, ਇਹਨਾਂ ਦੇ ਪੇਟ ਦੀ ਭੁੱਖ ਮਿਟਾ ਕੇ ਫਿਰ ਤਾਂ ਹੀ ਜੰਗ ਲੜਨਾ ਕਰੋ ਜੀ। ਜੇ ਨਹਿ ਮਾਨੋ ਕੀਜਹਿ ਪਿਆਨਾ, ਇਨ ਦਵੈ ਬਿਨ ਨਹਿ ਬਾਚਹਿ ਪ੍ਰਾਨਾ। ਹੁਣ ਜੇ ਤੁਸੀਂ ਇਹ ਗੱਲ ਨਹੀਂ ਮੰਨ ਸਕਦੇ ਆਪਣੀ ਮਾਂ ਦੀ, ਮਾਤਾ ਜੀ ਦੀ, ਤੇ ਇੱਥੋਂ ਪਿਆਨਾ ਕਰ ਦਿਓ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ। ਇਹਨਾਂ ਦੋ ਗੱਲਾਂ ਤੋਂ ਬਿਨਾਂ ਇਹਨਾਂ ਦੇ ਪ੍ਰਾਣ ਨਹੀਂ ਬਚ ਸਕਦੇ। ਜਾਂ ਤੇ ਭੋਜਨ ਦਾ ਪ੍ਰਬੰਧ ਕੀਤਾ ਜਾਵੇ ਜਾਂ ਫਿਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੱਤਾ ਜਾਵੇ। ਇਹ ਦੋ ਗੱਲਾਂ ਅਸੀਂ ਕਹਿਣ ਵਾਸਤੇ ਸਿੱਖਾਂ ਸਮੇਤ ਤੁਹਾਡੇ ਕੋਲ ਆਏ ਹਾਂ। ਹੇਰੋ ਸਰਬ ਸਰੀਰ ਨਿਹਾਲਾ, ਨਿਰਬਲ ਦੁਰਬਲ ਭਏ ਬਿਸਾਲਾ। ਤਾਂ ਤੇ ਸਤਿਗੁਰਾਂ ਦੇ ਸਨਮੁਖ ਮਾਤਾ ਜੀ ਕਹਿ ਰਹੇ ਨੇ ਵੀ ਸਾਰਿਆਂ ਦੇ ਸਰੀਰਾਂ ਨੂੰ ਤੱਕਣਾ ਤੇ ਕਰੋ। ਜਿਨ੍ਹਾਂ ਸਿੰਘਾਂ ਦਾ ਬੜਾ ਵੱਡਾ ਡੀਲ ਡੌਲ ਸੀ, ਜਿਨ੍ਹਾਂ ਦੇ ਚਿਹਰੇ ਲਾਲੀ ਦੀ ਭਾ ਮਾਰਦੇ ਸਨ, ਜਿਹੜੇ ਰੱਖਾਂ ਵਿੱਚੋਂ ਖਲੋਤੇ ਦੂਰੋਂ ਪਤਾ ਲੱਗ ਜਾਂਦਾ ਸੀ ਵੀ ਇਹ ਸਿੰਘ ਖਲੋਤਾ ਹੈ, ਪਰ ਹੁਣ ਤੇ ਬੜੇ ਕਮਜ਼ੋਰ ਹੋ ਚੁੱਕੇ ਨੇ। ਹੁਣ ਤੇ ਇਹਨਾਂ ਦੇ ਸਰੀਰਾਂ ਦੀ ਦਸ਼ਾ ਜਿਹੜੀ ਹੈ ਵੱਖਰੀ ਹੋ ਚੁੱਕੀ ਹੈ। ਇਸ ਕਰਕੇ ਚੰਗੀ ਤਰ੍ਹਾਂ ਆਪਣੇ ਗੁਰਸਿੱਖਾਂ ਵੱਲ ਤੱਕ ਕੇ ਇਹਨਾਂ ਦੇ ਸਰੀਰਾਂ ਦੀ ਦਸ਼ਾ ਵੇਖੋ, ਇਹ ਕਿੰਨੇ ਕਮਜ਼ੋਰ ਹੋਏ ਹਨ।
ਜੀਵਤ ਰਹੈ ਕਰੈ ਪੁੰਨ ਦਾਈਆ, ਲੇਹਿ ਅਨੰਦਪੁਰ ਆਪਨ ਛੁਡਾਈਆ। ਜੇ ਜਿਉਂਦੇ ਰਹਿਣਗੇ, ਜੇ ਇਹਨਾਂ ਦੀ ਸਰੀਰਕ ਤਾਕਤ ਵਧਾ ਦਿਓਗੇ, ਜੇ ਉਸੇ ਤਰ੍ਹਾਂ ਸਿੰਘ ਫਿਰ ਤਿਆਰ ਬਰ ਤਿਆਰ ਹੋ ਗਏ ਤੇ ਫਿਰ ਇਹ ਦਾਅ ਖੇਡਣਗੇ, ਫਿਰ ਇਹ ਜੰਗ ਲੜਨਗੇ। ਤੇ ਜੰਗ ਲੜ ਕੇ ਫਿਰ ਸਤਿਗੁਰਾਂ ਨੂੰ ਕਹਿਣ ਲੱਗੇ, ਇਹ ਆਪਣਾ ਅਨੰਦਪੁਰ ਛੁਡਾ ਲੈਣਗੇ, ਉਂਝ ਨਹੀਂ ਬਚਾਅ ਹੋ ਸਕਦਾ। ਅਨੰਦਪੁਰ ਸਾਹਿਬ ਨੂੰ ਆਪਣਾ ਬਣਾਉਣਾ ਹੈ, ਆਪਣੇ ਕੋਲ ਰੱਖਣਾ ਹੈ। ਤੇ ਹੁਣ ਇੱਕ ਵਾਰੀ ਕਿਲ੍ਹਾ ਛੱਡ ਦਿਓ, ਫਿਰ ਤਿਆਰੀ ਕਰਕੇ ਹੱਲਾ ਬੋਲ ਦਿਓ, ਫਿਰ ਅਨੰਦਪੁਰ ਆਪਣੇ ਆਪ ਅਨੰਦਪੁਰ ਸਾਹਿਬ ਨੂੰ ਸਿੱਖ ਆਪਣੇ ਕਬਜ਼ੇ ਵਿੱਚ ਲੈ ਲੈਣਗੇ। ਕਿਹੜੀ ਔਖੀ ਗੱਲ ਹੈ। ਪਰ ਇਸ ਵਕਤ ਸਮਾਂ ਕਹਿੰਦਾ ਹੈ ਵੀ ਤੁਹਾਨੂੰ ਇਹਨਾਂ ਦੇ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਲੰਬਾ ਘੇਰਾ ਹੋ ਚੁੱਕਾ ਹੈ ਤੇ ਅਨੰਦਪੁਰ ਸਾਹਿਬ ਨੂੰ ਛੱਡ ਦੇਣਾ ਚਾਹੀਦਾ ਹੈ। ਇਹ ਖਿਆਲ ਲੈ ਕੇ, ਇਹ ਅਰਜ਼ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ। ਮਰੇ ਪਛਾਰੀ ਕਛੂ ਨ ਫੇਰ, ਪਰੇ ਸੋ ਦੀਖਹਿ ਮਾਟੀ ਢੇਰ। ਹੁਣ ਮਾਤਾ ਜੀ ਨੇ ਬੜੀ ਆਪਣੀ ਅੰਦਰਲੀ ਸਮਰੱਥਾ ਦੇ ਨਾਲ ਇਹ ਗੱਲ ਆਖੀ ਨਿਡਰ ਹੋ ਕੇ, ਇਹ ਜੇ ਸ਼ਹੀਦੀਆਂ ਪ੍ਰਾਪਤ ਕਰ ਗਏ, ਜੇ ਇਹਨਾਂ ਦੀ ਜਿੰਦ ਹੀ ਨਾ ਰਹੀ ਤੇ ਫਿਰ ਉਸ ਤੋਂ ਬਾਅਦ ਤੇ ਇਹਨਾਂ ਨੇ ਮਿੱਟੀ ਦੇ ਢੇਰ ਬਣ ਜਾਣਾ ਹੈ। ਫਿਰ ਇਹਨਾਂ ਨੂੰ ਕਿਲ੍ਹੇ ਦੇ ਅੰਦਰ ਰੱਖ ਕੇ ਦੁਸ਼ਮਣ ਦੀ ਭੇਟਾ ਕਿਉਂ ਕਰ ਰਹੇ ਹੋ? ਜੀਵਨ ਲਗ ਹੀ ਸਭ ਕਿਛ ਜਾਣੈ, ਜੋ ਜਗ ਮਹਿ ਵਿਹਾਰ ਸਭ ਠਾਨੈ। ਇਹ ਤਾਂ ਦਾਤਾ ਜੀ ਸਮੁੱਚੇ ਜਗਤ ਦਾ ਵਿਹਾਰ ਹੈ। ਜੇ ਕੋਈ ਜਿਉਂਦਾ ਰਹੇ ਤੇ ਬੜਾ ਕੁਝ ਕਰ ਸਕਦਾ ਹੈ। ਜਿਉਂਦੇ ਮਨੁੱਖ ਦੇ ਅੰਦਰ ਬੜੀ ਸਮਰੱਥਾ ਹੈ, ਇਸ ਗੱਲ ਨੂੰ ਸਾਰਾ ਜਗਤ ਜਾਣਦਾ ਹੈ। ਨਾਹਿ ਤਾਂ ਸਕਲ ਸਿੰਘ ਇਮ ਕਹੈ, ਐਸ ਬਿਖੈ ਆਪ ਕੀਐ। ਫਿਰ ਮਾਤਾ ਜੀ ਨੇ ਅਗਲੀ ਗੱਲ ਆਖੀ ਵੀ ਸਿੰਘਾਂ ਦੇ ਦੋ ਮਤੇ ਨੇ। ਜੇ ਤੁਸੀਂ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਨਹੀਂ ਕਰਨਾ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਵੀ ਨਹੀਂ ਜਾਣਾ, ਤੇ ਸਿੰਘਾਂ ਦਾ ਅਗਲਾ ਮਸ਼ਵਰਾ, ਅਗਲੀ ਸਲਾਹ ਸੁਣੋ ਜੀ। ਆਏ ਕਰੋ ਹੁਕਮ ਸੰਗਰਾਮ ਮਚਾਵੈ, ਸ਼ਤਰਨ ਹਜ਼ਾਰਨ ਕੋ ਤਨ ਘਾਵੈ। ਸਿੰਘ ਕਹਿੰਦੇ ਨੇ ਵੀ ਇਸ ਤਰ੍ਹਾਂ ਰੋਜ਼ ਲੁਕ ਲੁਕ ਕੇ ਕਿਲ੍ਹੇ ਦੇ ਵਿੱਚ ਰਹਿ ਕੇ ਸਾਥੋਂ ਨਹੀਂ ਲੜਿਆ ਜਾਂਦਾ। ਵੀ ਮੇਰੇ ਕੋਲ ਸਿੱਖ ਬੇਨਤੀ ਲੈ ਕੇ ਆਏ ਨੇ ਵੀ ਆਪ ਹੁਕਮ ਕਰ ਦਿਓ, ਆਪ ਇੱਕ ਵਾਰੀ ਕਹਿ ਦਿਓ, ਅਸੀਂ ਬਾਹਰ ਮੈਦਾਨੇ ਜੰਗ ਵਿੱਚ ਲੜਾਂਗੇ, ਕਿਲ੍ਹੇ ਤੋਂ ਬਾਹਰ ਜਾ ਕੇ ਘਮਸਾਨ ਦਾ ਯੁੱਧ ਮਚਾਵਾਂਗੇ।
ਤੇ ਹਜ਼ਾਰਾਂ ਦੁਸ਼ਮਣਾਂ ਦਾ ਘਾਤ ਕਰ ਦਿਆਂਗੇ। ਹਜ਼ਾਰਾਂ ਦੁਸ਼ਮਣਾਂ ਨੂੰ ਅਸੀਂ ਮੌਤ ਦੇ ਘਾਟ ਉਤਾਰਨ ਦੀ ਅਜੇ ਵੀ ਸਮਰੱਥਾ ਰੱਖਦੇ ਹਾਂ। ਆਪ ਮਰੈ ਤਿਨ ਕੇ ਵਿੱਚ ਬਰਕੈ, ਸਗਰੀ ਸੰਕਟ ਦੇਹੁ ਨਿਵਰਕੈ। ਤਾਂ ਤੇ ਹੇ ਸਤਿਗੁਰੂ ਜੀ, ਸਿੱਖਾਂ ਦੀ ਇਹ ਅਰਜ਼ ਹੈ, ਇੱਛਾ ਹੈ ਵੀ ਅਸੀਂ ਖੁੱਲ੍ਹੇ ਮੈਦਾਨ ਵਿੱਚ ਜੰਗ ਕਰਕੇ ਆਪ ਵੀ ਸ਼ਹੀਦੀਆਂ ਪ੍ਰਾਪਤ ਕਰਾਂਗੇ। ਇਹ ਆਗਿਆ ਦੇ ਕੇ ਸਾਡੇ ਸਾਰੇ ਇਸ ਦੁੱਖ ਨੂੰ ਆਪ ਦੂਰ ਕਰੋ ਜੀ। ਸਗਲ ਕੁਟੰਬ ਆਪ ਕੋ ਜਾਨ, ਦੀਜੈ ਅਬੈ ਪ੍ਰਾਨ ਕੋ ਦਾਨ। ਤਾਂ ਤੇ ਇਹ ਤੁਹਾਡਾ ਪਰਿਵਾਰ ਹੈ, ਜੇ ਮੈਦਾਨੇ ਜੰਗ ਵਿੱਚ ਬਾਹਰ ਖੁੱਲ੍ਹੇ ਮੈਦਾਨ ਵਿੱਚ ਜੰਗ ਕਰਨ ਦੀ ਖੁੱਲ੍ਹ ਦਿੰਦੇ ਹੋ ਠੀਕ, ਨਹੀਂ ਤੇ ਭੋਜਨ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਪ੍ਰਾਣ ਬਖਸ਼ ਕਰ ਦਿਓ। ਇਸ ਤਰ੍ਹਾਂ ਜਦੋਂ ਮਾਤਾ ਜੀ ਨੇ ਇਹ ਦੋ ਪੱਖ ਬਿਆਨ ਕੀਤੇ ਹਨ, ਦੋਵਾਂ ਨੂੰ ਸਤਿਗੁਰੂ ਚੰਗੀ ਤਰ੍ਹਾਂ ਸੁਣਦੇ ਹਨ। ਹਿਮ ਸੁਨ ਮਾਤਾ ਤੇ ਸਿੱਖ ਬੈਸੇ, ਸਭਨ ਸੁਨਾਇ ਭਨਿਓ ਗੁਰ ਐਸੇ। ਦੀਨ ਦਿਆਲ ਸੱਚੇ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਾਤਾ ਜੀ ਦੀ ਹਰ ਗੱਲ ਨੂੰ ਚੰਗੀ ਤਰ੍ਹਾਂ ਤਵੱਜੋ ਦੇ ਕੇ ਧਿਆਨ ਦੇ ਨਾਲ ਸੁਣਿਆ, ਕੋਈ ਮਨ ਵਿੱਚ ਰੋਸ ਨਹੀਂ, ਕੋਈ ਗੁੱਸਾ ਨਹੀਂ ਕੀਤਾ। ਸਾਰੇ ਸਿੱਖਾਂ ਨੂੰ ਪ੍ਰੇਮ ਸਹਿਤ ਬਿਠਾਇਆ ਤੇ ਬਿਠਾ ਕੇ ਮਾਤਾ ਜੀ ਦੀਆਂ ਕੀਤੀਆਂ ਬੇਨਤੀਆਂ ਦਾ ਉੱਤਰ ਦੇ ਰਹੇ ਹਨ। ਪੂਜਾ ਕੋ ਧਨ ਨਿਕਟ ਹਮਾਰੇ, ਸੋ ਨਹਿ ਦੈਬੋ ਬਨੈ ਆਹਾਰੇ। ਸਤਿਗੁਰੂ ਕਹਿਣ ਲੱਗੇ ਵੀ ਸਾਡੇ ਕੋਲੇ ਪੂਜਾ ਦਾ ਧਨ ਹੈ, ਬਾਹਰੋਂ ਕਿਲ੍ਹੇ ਨੂੰ ਘੇਰਿਆ, ਰਸਤਾਂ ਬਸਤਾਂ ਆ ਨਹੀਂ ਸਕਦੀਆਂ, ਤੇ ਇਹ ਧਨ ਦੇ ਕੇ ਲੈ ਕੇ ਸਿੱਖਾਂ ਨੂੰ ਅਸੀਂ ਬਾਹਰ ਨਹੀਂ ਭੇਜ ਸਕਦੇ। ਪੂਜਾ ਦੇ ਧਨ ਨੂੰ ਇਸ ਤਰ੍ਹਾਂ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਇਹਦਾ ਜਦੋਂ ਸਿੰਘ ਭੋਜਨ ਛਕਣਗੇ, ਜਦੋਂ ਆਪਣੇ ਦੀ ਪੂਜਾ ਦੇ ਧਨ ਦੀ ਵਰਤੋਂ ਕਰਨਗੇ। ਸੋ ਛੁਟਵਾਏ ਮਨਿੰਦ ਹਲਾਹਲ, ਰਚਿਓ ਪੰਚ ਹਮ ਦੀਨੀ ਪਾਹਲ। ਕਹਿਣ ਲੱਗੇ, ਇਹ ਹੈ ਜ਼ਹਿਰ ਵਰਗਾ ਧਨ, ਪੂਜਾ ਦਾ ਧਨ। ਅਸੀਂ ਜਿਹੜੇ ਆਪਣੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਅੰਮ੍ਰਿਤ ਦੇ ਨਾਲ ਕੀਤੀ ਹੈ। ਇਸ ਕਰਕੇ ਜਿਨ੍ਹਾਂ ਨੂੰ ਮੈਂ ਅੰਮ੍ਰਿਤ ਛਕਾ ਕੇ ਛੇਦ ਬਣਾਇਆ ਹੈ, ਉਹਨਾਂ ਨੂੰ ਆਪਣੇ ਹੱਥੀਂ ਜ਼ਹਿਰ ਨਹੀਂ ਦੇ ਸਕਦਾ।
ਜੇਕਰ ਅਚਹਿ ਨ ਵਧੈ ਪ੍ਰਤਾਪੂ, ਨਹਿ ਰਣ ਵਿਖੈ ਹੋਏ ਨਿਰਭ ਖਾਪੂ। ਮੇਰੇ ਸਿੱਖਾਂ ਨੇ ਜੇ ਇਹ ਪੂਜਾ ਦਾ ਧਨ ਛਕਿਆ ਤੇ ਇਹਨਾਂ ਦਾ ਪ੍ਰਤਾਪ ਨਹੀਂ ਵਧਣਾ, ਨਾ ਹੀ ਮੈਦਾਨੇ ਜੰਗ ਵਿੱਚ ਚੰਗੀ ਤਰ੍ਹਾਂ ਲੜ ਸਕਣਗੇ, ਦੁਸ਼ਮਣ ਦਾ ਘਾਤ ਕਰ ਸਕਣਗੇ। ਇਹ ਪੂਜਾ ਦੇ ਧਨ ਦੇ ਨਾਲ ਇਹਨਾਂ ਦੇ ਅੰਦਰ ਸੱਤਾ ਨਹੀਂ ਆਏਗੀ। ਜਦੋਂ ਮਾਤਾ ਨੇ ਆਖਿਆ ਵੀ ਧਨ ਜਿਹੜਾ ਰੱਖਿਆ ਹੈ ਉਹ ਵੰਡ ਦਿਓ, ਸਿੱਖ ਆਪ ਪ੍ਰਬੰਧ ਕਰ ਲੈਣਗੇ, ਤਕੜੇ ਹੋ ਕੇ ਫਿਰ ਫੌਜਾਂ ਨਾਲ ਲੜ ਲੈਣਗੇ। ਸਤਿਗੁਰੂ ਕਹਿਣ ਲੱਗੇ, ਨਹੀਂ, ਇਹ ਪੂਜਾ ਦਾ ਧਨ ਅਸੀਂ ਨਹੀਂ ਦੇ ਸਕਦੇ ਇਹਨਾਂ ਨੂੰ। ਇਹਦੇ ਨਾਲ ਨਾ ਤੇ ਲੜ ਹੀ ਸਕਣਗੇ, ਨਾ ਇਹਨਾਂ ਦਾ ਪ੍ਰਤਾਪ ਵਧੇਗਾ। ਮਾਤਾ ਜੀ ਨੇ ਆਖਿਆ ਵੀ ਇਸ ਤਰ੍ਹਾਂ ਕਿਵੇਂ? ਫਿਰ ਸਾਹਿਬ ਦੱਸਦੇ ਨੇ ਕਿ ਪੂਜਾ ਦੇ ਧਨ ਦੇ ਨਾਲ ਜ਼ਿੰਦਗੀ ਦੇ ਉੱਤੇ ਅਸਰ ਕਿਹੜਾ ਪੈਂਦਾ ਹੈ। ਦਗ ਮੈਂ ਰਹੈ ਦਰਿਦਰੀ ਸਦਾ, ਮਰੈ ਨਰਕ ਮੈਂ ਵਾਸੈ ਤਦਾ। ਇਹ ਉਹਨਾਂ ਵਾਸਤੇ ਨਹੀਂ ਸੀ, ਸਾਰੇ ਗੁਰਸਿੱਖਾਂ ਵਾਸਤੇ ਇੱਕ ਸੁਨੇਹਾ ਸੀ ਵੀ ਜਿਹੜਾ ਪੂਜਾ ਦਾ ਧਨ ਖਾਂਦਾ ਹੈ, ਜਿਹੜਾ ਗੁਰੂ ਘਰ ਦੇ ਧਨ ਨੂੰ ਆਪਣੇ ਸਮਝ ਕੇ ਵਰਤੋਂ ਕਰ ਲੈਂਦਾ ਹੈ, ਬਿਨਾਂ ਮਤਲਬ ਤੋਂ ਇਹ ਪੈਸਾ ਆਪਣੇ ਨਾਂ ਤੇ ਸੰਗਤ ਤੋਂ ਲੈ ਕੇ ਖਰਚ ਕਰ ਲੈਂਦਾ, ਸੰਗਤ ਦਾ ਪੈਸਾ ਲੁਕਾਉਂਦਾ ਹੈ, ਛੁਪਾਉਂਦਾ ਹੈ, ਮਾੜੇ ਕੰਮਾਂ ਤੇ ਖਰਚ ਕਰਦਾ ਹੈ। ਫਿਰ ਸਤਿਗੁਰੂ ਕਹਿਣ ਲੱਗੇ, ਇੱਕ ਤੇ ਉਹਦੇ ਅੰਦਰ ਦਰਿੱਦਰ ਆਉਂਦਾ, ਆਲਸ। ਦੂਜਾ ਸਤਿਗੁਰਾਂ ਆਖਿਆ, ਮਰਹਿ ਨਰਕ ਮੈਂ ਵਾਸੈ ਤਦਾ, ਨਰਕਾਂ ਵਿੱਚ ਵਾਸੈ, ਉਹਨਾਂ ਨੂੰ ਗੁਰੂ ਗੋਦ ਵਿੱਚ ਥਾਂ ਨਹੀਂ ਮਿਲਦੀ, ਰੱਬ ਦੀ ਦਰਗਾਹ ਵਿੱਚ ਉਹ ਫਟਕਾਰੇ ਜਾਂਦੇ ਹਨ। ਜਦੋਂ ਇਸ ਤਰ੍ਹਾਂ ਦੇ ਬਚਨ ਸਤਿਗੁਰੂ ਕਰ ਰਹੇ ਹਨ, ਮੁਗਲ ਪਠਾਨ ਸੋ ਛਿਤ ਛਾਈ, ਕਿਮ ਤਿਨ ਸਨ ਕਰ ਸਕੈ ਲੜਾਈ। ਸਤਿਗੁਰਾਂ ਆਖਿਆ, ਬਾਹਰ ਮੁਗਲਾਂ ਪਠਾਨਾਂ ਦੇ ਬੱਦਲ ਛਾਏ ਪਏ ਨੇ, ਆਲੇ ਦੁਆਲੇ ਸਾਰੇ ਪਾਸੇ ਉਹਨਾਂ ਦਾ ਘੇਰਾ ਹੈ। ਉਹਨਾਂ ਨੇ ਸਾਰੇ ਇਲਾਕੇ ਨੂੰ ਘੇਰਿਆ, ਕਿਲ੍ਹੇ ਦੇ ਦੁਆਲੇ ਦੁਆਲੇ ਬੈਠੇ ਹਨ ਕਿ ਇਹਨਾਂ ਦੇ ਨਾਲ ਇਸ ਤਰ੍ਹਾਂ ਕਿਵੇਂ ਲੜਨਗੇ, ਇਸ ਤਰ੍ਹਾਂ ਅਸੀਂ ਮੁਗਲਾਂ ਨੂੰ ਕਿਵੇਂ ਹਰਾ ਸਕਾਂਗੇ। ਸਚਿਵ ਸੈਨ ਦਰੁਗ ਕੋਸ਼ ਦੇਸ਼, ਲੱਛਣ ਨ੍ਰਿਪ ਕੇ ਅਹਿ ਵਿਸ਼ੇਸ਼। ਸਾਰੇ ਮੰਤਰੀ, ਸਾਰੀ ਸੈਨਾ, ਇਹ ਸਾਰਾ ਕਿਲ੍ਹਾ, ਇਹ ਖਜ਼ਾਨਾ, ਇਹ ਸਾਡੇ ਅੱਜ ਜਿਹੜੇ ਸਿੱਖ ਨੇ, ਇਹਨਾਂ ਦੇ ਜਿਹੜੇ ਲੱਛਣ ਨੇ ਉਹ ਰਾਜਿਆਂ ਵਾਲੇ ਨੇ। ਪਰ ਜੇ ਇਹਨਾਂ ਪੂਜਾ ਦਾ ਧਨ ਖਾਧਾ, ਜੇ ਇਸ ਧਨ ਨੂੰ ਆਪਣਾ ਬਣਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਤੇ ਇਹਦੀ ਵਰਤੋਂ ਕੀਤੀ, ਫਿਰ ਇਹਨਾਂ ਕੋਲ ਤਾਕਤ ਨਹੀਂ ਰਹਿਣੀ। ਅੱਜ ਇਹਨਾਂ ਦੀ ਤਾਕਤ ਇਹ ਹੈ, ਸਤਿਗੁਰੂ ਦੱਸ ਰਹੇ ਨੇ ਕਿ ਅਸੀਂ ਸਾਰਾ ਕੁਝ ਆ, ਸਾਡੇ ਕੋਲ ਕਿਲ੍ਹਾ ਵੀ ਹੈ, ਖਜ਼ਾਨਾ ਵੀ ਹੈ, ਤੇ ਸਾਡੇ ਸਿੱਖ ਜਿਹੜੇ ਨੇ ਰਾਜੇ ਨੇ, ਇਹਨਾਂ ਰਾਜਿਆਂ ਦੇ ਨਾਲ ਅਜੇ ਮੈਂ ਮਿਲ ਕੇ ਲੜ ਸਕਣਾ ਤੇ ਬਾਹਰ ਬੈਠੀ ਸੈਨਾ ਦਾ ਘਾਤ ਕਰ ਸਕਣਾ, ਇਹ ਸਮਰੱਥਾ ਅਸੀਂ ਰੱਖਦੇ ਹਾਂ। ਤਿਨ ਕੋ ਮਾਰ ਗਰਦ ਮਹਿ ਮੇਲਨ, ਹਿਤ ਕਰ ਤੀਰਥ ਤੁਪੰਗ ਸੇਲਨ। ਕਹਿਣ ਲੱਗੇ ਉਹਨਾਂ ਨੂੰ ਮਾਰਨਾ, ਮਿੱਟੀ ਵਿੱਚ ਮਿਲਾਣਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ, ਤੀਰਾਂ ਤੇ ਬੰਦੂਕਾਂ ਦੇ ਨਾਲ, ਆਪਣੇ ਸ਼ਸਤਰਾਂ ਦੇ ਨਾਲ ਉਹਨਾਂ ਨੂੰ ਮਲੀਆਮੇਟ ਕਰਨਾ, ਇਹ ਸਾਰੀ ਸਮਰੱਥਾ ਮੇਰੇ ਸਿੰਘਾਂ ਦੇ ਅੰਦਰ ਸਮਾਈ ਹੋਈ ਹੈ। ਅਬ ਤਪ ਕਰੈ ਸ਼ਕਤ ਕੋ ਪਾਵੈ, ਏਕ ਸਿੰਘ ਲਾਖੋਂ ਪਰ ਧਾਵੈ। ਜੇ ਤਪ ਕਰਨਗੇ, ਜੇ ਇਸ ਭੁੱਖ ਨੂੰ, ਪਿਆਸ ਨੂੰ ਇਸ ਔਖੇ ਬਿਖਮ ਘੜੀ ਦੇ ਵਿੱਚ ਜਰ ਲੈਣਗੇ, ਤੇ ਮੇਰੇ ਇੱਕ ਸਿੱਖ ਦੇ ਅੰਦਰ ਇੰਨੀ ਸਮਰੱਥਾ ਆ ਜਾਏਗੀ ਵੀ ਲੱਖਾਂ ਦਾ ਏਕ ਸਿੰਘ ਲਾਖੋਂ ਪਰ ਧਾਵੈ। ਲੱਖਾਂ ਤੇ ਧਾਵਾ ਬੋਲ ਸਕਦਾ ਮੇਰਾ ਇੱਕ ਸਿੱਖ, ਲੱਖਾਂ ਦੇ ਉੱਤੇ ਚੜ੍ਹਾਈ ਕਰਕੇ ਮੇਰਾ ਸਿੰਘ ਉਹਨਾਂ ਤੇ ਹਾਵੀ ਹੋ ਸਕਦਾ ਹੈ। ਇਹ ਤਾਕਤ, ਇਹ ਸਮਰੱਥਾ ਮੈਂ ਆਪਣੇ ਸਿੱਖਾਂ ਦੇ ਵਿੱਚ ਭਰੀ ਹੋਈ ਹੈ। ਸਤਿਗੁਰੂ ਇਸ ਤਰ੍ਹਾਂ ਬਚਨ ਕਰਦੇ ਨੇ ਤੇ ਆਪਣੇ ਸਿੱਖਾਂ ਨੂੰ ਮਾਤਾ ਦੇ ਸਨਮੁਖ ਉਹਨਾਂ ਦੀ ਅੰਦਰਲੀ ਤਾਕਤ ਬਾਰੇ ਸਮਝਾਉਂਦੇ ਹਨ। ਖੜਗ ਕੇਤ ਨਿਤ ਬਨੈ ਸਹਾਏ, ਸੁਤ ਪਰ ਹੋਤ ਪਿਤਾ ਜਿਸ ਭਾਏ। ਕਹਿਣ ਲੱਗੇ ਉਹ ਦਾਤਾ ਪਰਮੇਸ਼ਰ ਪਰਮਾਤਮਾ ਮਾਲਕ, ਉਹ ਆਪਣੇ ਮੇਰੇ ਇਹਨਾਂ ਸਿੱਖਾਂ ਦਾ ਸਹਾਇਕ ਬਣੇਗਾ। ਕਿਵੇਂ? ਜਿਵੇਂ ਸੁਤ ਪਰ ਹੋਤ ਪਿਤਾ ਜਿਸ ਭਾਏ, ਜਿਵੇਂ ਪੁੱਤਰ ਨਾਲ ਪ੍ਰੇਮ ਕਰਨ ਵਾਲਾ ਪਿਤਾ ਆਪਣੇ ਪੁੱਤਰ ਦੀ ਹਰ ਥਾਂ ਤੇ ਸਹਾਇਤਾ ਕਰਦਾ ਹੈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਕਿਵੇਂ ਜੀ? ਸਰਬ ਠੌਰ, ਸਾਰੇ ਥਾਵਾਂ ਤੇ, ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਇਹ ਅਰਦਾਸ ਹੈ ਸਿੱਖ ਦੀ। ਤੇ ਸਤਿਗੁਰੂ ਇਹ ਵਰਦਾਨ ਦੇ ਰਹੇ ਨੇ ਸਿੱਖਾਂ ਨੂੰ ਵੀ ਜੇ ਇਹਨਾਂ ਸਾਡੀ ਗੱਲ ਮੰਨ ਲਈ, ਜੇ ਇਹ ਸਾਡੇ ਆਖੇ ਲੱਗ ਗਏ, ਜੇ ਸਾਡੇ ਤਰੀਕੇ ਅਨੁਸਾਰ ਇਸ ਕਿਲ੍ਹੇ ਦੇ ਅੰਦਰ ਅੜੇ ਰਹਿਣਗੇ, ਫਿਰ ਇਸ ਤਰ੍ਹਾਂ ਉਹ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਇਹਨਾਂ ਦੀ ਸਹਾਇਤਾ ਕਰੇਗਾ। ਗੋਦ ਮਾਤ ਦੇਵੀ ਕੀ ਪਾਇਓ, ਨਿਤ ਪ੍ਰਤਪਾਲਨ ਬਨੈ ਸਹਾਇਓ। ਤਾਂ ਤੇ ਮੈਂ ਆਪਣੇ ਖਾਲਸਾ ਪੁੱਤਰ ਨੂੰ ਮਾਤਾ ਦੀ ਗੋਦ ਵਿੱਚ ਪਾਇਆ, ਆਪਣਾ ਪੁੱਤਰ ਬਣਾਇਆ। ਇਸੇ ਤਰ੍ਹਾਂ ਫਿਰ ਨਿਤ ਉਹਦੀ ਪਾਲਣਾ ਕਰਨਾ ਇਹ ਮਾਤਾ ਪਿਤਾ ਦਾ ਆਪਣਾ ਫਰਜ਼ ਹੈ। ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਨਿਰਬਲ ਨੇ, ਕਮਜ਼ੋਰ ਹੋ ਚੁੱਕੇ ਹਨ, ਭੋਜਨ ਨਹੀਂ ਮਿਲਿਆ, ਸਤਿਗੁਰੂ ਦੱਸਦੇ ਹਨ, ਛੁਧਾ ਪਿਪਾਸਾ ਕਸ਼ਟ ਬਿਸਾਲੇ, ਬਨਹਿ ਪੰਥ ਕੋ ਲੈ ਸਭ ਝਾਲੇ।
ਸਤਿਗੁਰ ਆਖਿਆ, ਜੇ ਤਪ ਕਰਨਗੇ, ਭੁੱਖ, ਪਿਆਸ, ਇਹ ਕਸ਼ਟ, ਇਹ ਦੁੱਖ ਸਾਰੇ ਸਿੱਖਾਂ ਦੇ ਕੋਲ ਝੱਲਣ ਦੀ ਸਮਰੱਥਾ ਆ ਜਾਏਗੀ। ਸਿਮਰਨ ਦੇ ਨਾਲ, ਸੇਵਾ ਦੇ ਨਾਲ ਇਸ ਦੁੱਖ ਨੂੰ, ਇਹ ਪਿਆਸ ਨੂੰ ਝੱਲ ਸਕਦੇ ਹਨ। ਇਮ ਕੇਤਕ ਦਿਨ ਭਣਤ ਸੁਨੰਤੇ, ਮਹਾ ਸ਼ਿੱਦਤ ਕੋ ਭਏ ਬਿਰਤੰਤੇ। ਇਸ ਤਰ੍ਹਾਂ ਇਤਿਹਾਸਕਾਰ ਕਹਿੰਦਾ ਹੈ ਵੀ ਜਦੋਂ ਸਤਿਗੁਰਾਂ ਨੇ ਬਚਨ ਕਰ ਦਿੱਤੇ, ਸਭਾ ਉੱਠ ਗਈ ਤੇ ਫਿਰ ਕਈ ਦਿਨਾਂ ਦਾ ਸਮਾਂ ਭੁੱਖਿਆਂ ਪਿਆਸਿਆਂ ਸਿੱਖਾਂ ਨੇ ਹੋਰ ਬਤੀਤ ਕੀਤਾ। ਜਦੋਂ ਇਹ ਸਮਾਂ ਇਸ ਤਰ੍ਹਾਂ ਬਸਰ ਹੁੰਦਾ ਹੈ। ਉਤ ਰਾਜੇ ਮਿਲ ਮਿਲ ਪਛਤਾਵੈ, ਉਜਰਿਓ ਦੇਸ਼ ਦਰਬ ਖਰਚਾਵੈ। ਇੱਧਰ ਰਾਜੇ ਪਛਤਾ ਰਹੇ ਨੇ, ਉਹਨਾਂ ਦੇ ਦੇਸ਼ ਉਜੜ ਰਹੇ ਨੇ, ਸਾਰੀ ਸੈਨਾ ਲੈ ਕੇ ਉਹ ਕਿਲ੍ਹੇ ਦੇ ਦੁਆਲੇ ਬੈਠੇ ਨੇ ਔਰੰਗਜ਼ੇਬ ਤੋਂ ਡਰਦੇ। ਆਪਣੀਆਂ ਸੈਨਾਵਾਂ ਦੇ ਸਮੇਤ ਉਹ ਦੇਸ਼ ਇੱਧਰ ਆਣ ਕੇ ਡੇਰਾ ਲਾਈ ਬੈਠੇ ਹਨ। ਨਹਿ ਮਹਿਮ ਕਿਮ ਪੂਰਨ ਭਈ, ਸ੍ਰੀ ਗੁਰ ਦ੍ਰਿੜਤਾ ਨਿਸ਼ਚੈ ਲਈ। ਸਤਿਗੁਰਾਂ ਨੇ ਸੰਕਲਪ ਕਰ ਲਿਆ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠੇ ਨੇ, ਰਾਜਿਆਂ ਦੀ ਮੁਹਿੰਮ ਪੂਰੀ ਨਹੀਂ ਹੋ ਰਹੀ। ਹੋਣ ਨਾ ਪਾਵੈ ਕਤਹੂੰ ਖੇਤੀ, ਸੈਲ ਦੇਸ਼ ਪਾ ਅਪਦਾ ਸੇਤੀ। ਤਾਂ ਇਤਿਹਾਸਕਾਰ ਕਹਿੰਦਾ, ਇਹਨਾਂ ਰਾਜ ਘਰਾਣਿਆਂ ਦੇ ਰਾਜਿਆਂ ਵਿੱਚ ਸਾਰੀ ਸੈਨਾ ਇੱਧਰ ਆਉਣ ਕਰਕੇ ਖੇਤੀ ਨਹੀਂ ਹੋ ਰਹੀ, ਕਿਤੇ ਦਾਣੇ ਦੀ ਪੈਦਾਇਸ਼ ਨਹੀਂ ਕਰ ਸਕਦੇ। ਦੂਜੇ ਪਾਸੇ ਲੱਖਾਂ ਫੌਜਾਂ ਦਾ ਖਰਚ ਹੈ, ਲੱਖੋਂ ਫੌਜਾਂ ਖਰਚ ਵਿਸਾਲੇ, ਲੱਕੜੀ ਘਾਸ ਅੰਨ ਤੇ ਜਾਲੇ। ਹੁਣ ਲੱਖਾਂ ਰੁਪਈਆਂ ਦਾ ਖਰਚ ਹੈ, ਲੱਕੜ ਚਾਹੀਦੀ, ਭੋਜਨ ਤਿਆਰ ਉਦੋਂ ਲੱਕੜਾਂ ਨਾਲ ਹੁੰਦਾ। ਘੋੜੇ ਨੇ, ਘਾਹ ਫੂਸ ਚਾਹੀਦਾ, ਪਰ ਕਿਸੇ ਪਾਸੇ ਤਿਆਰੀ ਕਰ ਹੀ ਨਹੀਂ ਸਕਦੇ, ਕਿਉਂਕਿ ਸਤਿਗੁਰਾਂ ਨੂੰ ਫੜਨ ਵਾਸਤੇ, ਗੁਰੂ ਦਾ ਮੁਕਾਬਲਾ ਕਰਨ ਵਾਸਤੇ ਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਆਲੇ ਦੁਆਲੇ ਡੇਰੇ ਲਾਈ ਬੈਠੇ ਹਨ। ਇਹਨਾਂ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਹਨ। ਗੁਰ ਕੋ ਲਿਖੈ ਤਜੈ ਪੁਰ ਜਾਹੇ, ਏਕ ਬਾਰ ਹੋਏ ਹਮਰੇ ਪਾਹੇ। ਇਹਨਾਂ ਨੇ ਵਿਚਾਰ ਕੀਤੀ ਵੀ ਸਤਿਗੁਰਾਂ ਨੂੰ ਇੱਕ ਚਿੱਠੀ ਲਿਖੀਏ ਵੀ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਣ, ਵੀ ਜੇ ਇਹ ਕਿਲ੍ਹਾ ਛੱਡ ਦੇਣਗੇ ਫਿਰ ਅਸੀਂ ਵਿਹਲੇ ਹੋ ਜਾਵਾਂਗੇ। ਇਸ ਤਰ੍ਹਾਂ ਆਪਣਾ ਇੱਕ ਦੂਤ ਚਿੱਠੀ ਲਿਖ ਕੇ ਉਹਦੇ ਤੇ ਕਸਮਾਂ ਖਾ ਕੇ ਸਤਿਗੁਰਾਂ ਵੱਲ ਭੇਜਦੇ ਨੇ। ਸਤਿਗੁਰੂ ਉਹਦਾ ਕੀ ਜਵਾਬ ਦਿੰਦੇ ਹਨ, ਸਿੰਘ ਸਤਿਗੁਰਾਂ ਨਾਲ ਮਿਲ ਕੇ ਕੀ ਮਸ਼ਵਰਾ ਕਰਦੇ ਨੇ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।